ਵੀਰੇ 1.5 ਲੱਖ ਰੁਪਇਆ ਇਹ ਕਾਫੀ ਕੁੱਲ 1.5 ਲੱਖ ਰੁਪਇਆ ਪੀਸ ਦੇ ਕੁੱਲ 95000 ਰੁਪਇਆ ਦਾ ਪੀਸ ਜੀ ਕਿ 40000 ਦਾ ਪੈ ਜਾਊਗਾ ਕੁੱਲ 40000 ਦਾ ਵੀਰੇ ਜਮਾਂ ਅੰਜੂਜ ਵਰਗ ਹੈ 1,25,000 ਦਾ ਪੀਸ ਪੈ ਜਾਊਗਾ ਜੀ ਆਪਾਂ ਨੂੰ ਦਸ਼ਮੇਸ਼ ਮਲੇਰ ਕੋਟਲਾ ਦਾ ਫੱਟਾ ਗੇਟ ਸਮੇਤ 1,05 ਜ 8 ਫੁੱਟਾ ਸੁਪਰ 98000 ਚ ਜਮਾਂ ਨਵਾਂ ਪੀਸ 2023 ਮਾਡਲ ਆ ਗਿਆ ਜੀ 1,38,000 ਦਾ ਵੀ ਆਪਾਂ ਨੂੰ ਕੁੱਲ 20 ਲੱਖ ਰੁਪਏ ਦੀ 20 ਲੱਖ ਰੁਪਏ ਦੀ 23 ਮਾਡਲ ਮਿਲ ਜੂਗੀ ਵਿਸਾਲ ਜੀ ਕੁੱਲ 1,38,000 ਦਾ ਪੀਸ ਪੈ ਜਾਊ ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਜੀਐਨਵੀ ਘੋੜੇਆਂ ਦਾ ਵਿੱਚ ਤੁਹਾਡਾ ਸਵਾਗਤ ਹੈ ਵੀਰੇ ਉਮੀਦ ਕਰਦੇ ਆਂ ਭਰਾ ਸਾਰੇ ਠੀਕ ਠਾਕ ਹੋਵੋਗੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ ਜਿਹੜੇ ਆਪਣੇ ਵੀਰੇ ਜੁੜੇ ਹੋਏ ਆਏ ਨੇ ਆਪਣੇ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਵੀਰੇ ਸਭ ਤੋਂ ਪਹਿਲਾਂ ਦੱਸ ਦਈਏ ਤੁਹਾਨੂੰ ਆਪਾਂ ਨੌਨ ਰਿਸਕਾਂ ਵਾਲੇ ਜਿੰਦਰੇ ਕੱਢਣੇ ਨੇ ਜਿਹੜੇ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ ਤੇ ਹਾਂ ਵੀਰੇ ਉਸ ਤੋਂ ਬਾਅਦ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਮਸਿੰਦਰੀ ਦੀ ਵੀਡੀਓ ਤੁਸੀਂ ਦੇਖਦੇ ਹੋ ਵੀਰੇ ਪਹਿਲਾਂ ਵੀ ਆਪਾਂ ਪਾਉਂਦੀ ਰਹਿੰਦੇ ਆ ਹੁਣ ਵੀਡੀਓ ਤੇ ਜੇ ਇਹ ਤੋਂ ਪਿਛਲੀ ਵੀਡੀਓ 'ਚ ਵੀਰੇ ਆਪ ਉਹਨਾਂ ਦੀ ਫੁੱਲ ਡਿਟੇਲ ਦਿੱਤੀ ਹੋਈ ਹੈ ਜਿਹੜੇ ਭਰਾ ਕੋਈ ਕਪੈਨ ਲੈਣ ਦੇ ਦਿਲਚਸਪ ਨੇ ਵੀਰੇ ਉਹ ਨੂੰ ਜਾ ਕੇ ਦੇਖੋ ਇੱਕ ਵਾਰ ਇੰਟਰਸਟਡ ਨੇ ਤੇ ਜੇ ਕਿਸੇ ਭਰਾ ਨੇ ਕੋਈ ਤੂੜੀ ਵਾਲਾ ਰੀਪਰ ਲੈਣਾ ਹੈ ਉਹਦੋਂ ਪਿਛਲੀ ਵੀਡੀਓ ਚ ਰੀਪਰ ਪਾਏ ਨੇ ਜੇ ਕਿਸੇ ਭਰਾ ਨੇ ਕੋਈ ਸੁਪਰ ਸੀਡਰ ਲੈਣਾ ਹੈ ਉਹ ਅੱਜ ਜੁੜੋ ਆਪਣੇ ਨਾਲ ਜਿੰਨਾ ਭਰਾਵਾਂ ਦੀ ਸਬਸਿਡੀ ਆਈ ਹੋਈ ਹੈ ਵੀਰੇ ਉਹ ਤੁਹਾਨੂੰ ਵੀਰੇ ਨਵੇਂ ਸੁਪਰ ਸੀਡਰ ਆਪਣੇ ਕੋਲੇ ਆਪਣਾ ਦਸ਼ਮੇਸ਼ ਮਲੇਰ ਕੋਟਲਾ ਦੀ ਏਜੰਸੀ ਹੈ ਵੀਰੇ ਉਹ ਤੁਹਾਨੂੰ ਪੀਸ ਦੇਵਾਂਗੇ ਜੀ ਦੀ ਵੀ ਭਰਾ ਦੀ ਸਬਸਿਡੀ ਆਈ ਹੈ ਜਾਂ ਭਰਾ ਨੇ ਭਰੀ ਹੋਈ ਹੈ ਨਹੀਂ ਵੀ ਆਈ ਉਹ ਆਪਾਂ ਆਪਣੇ ਤੋਂ ਲਿਜਾ ਸਕਦਾ ਬਿਲਕੁਲ ਆਪਾਂ ਫੇਰ ਕੱਟ ਦਾਂਗੇ ਵੀਰੇ ਸਬਸਿਡੀਆਂ ਤੁਹਾਨੂੰ ਪਤਾ ਹੈ ਵੀਰੇ ਕਿ ਆਪਣਾ ਮਾਨ ਸਰਕਾਰ ਬਹੁਤ ਕੱਢ ਰਹੀ ਹੈ ਵੀਰੇ ਸ਼ੁਰੂਆਤ ਚ ਬਹੁਤ ਗੱਡੀਆਂ ਨੇ ਪੀਸ ਆਜ ਦਾ 3 ਮਹੀਨੇ ਪਹਿਲੇ ਸਬਸਿਡੀ ਬਹੁਤ ਮਿਲੂਗੀ ਤੁਹਾਨੂੰ ਕੋਈ ਦਿੱਕਤ ਨਹੀਂ ਜਿਹੜੇ ਭਰਾ ਦੀ ਭਰੀ ਵੀ ਹੋਈ ਹੈ ਉਹਨਾਂ ਨੂੰ ਵੀ ਵੀਰੇ ਆਪ ਨਾਲ ਜਰੂਰ ਕੰਟੈਕਟ ਕਰਿਓ ਇੱਕ ਵਾਰ ਜਰੂਰ ਵਿਜ਼ਿਟ ਕਰਿਓ ਜਿਹੜੇ ਭਰਾ ਨੇ ਕੋਈ ਸਬਸਿਡੀ ਤੇ ਸੁਪਰਸੀਡਰ ਨਮਾ ਲੈਣਾ ਹਾਂ ਜਿਹੜੇ ਭਰਾ ਦੀ ਕੋਈ ਨਹੀਂ ਭਰੀ ਜਾਂ ਨਹੀਂ ਆਉਂਦੀ ਉਹਨਾਂ ਵਾਸਤੇ ਸਟਾਕ ਬਹੁਤ ਹੈ ਵੀਰੇ ਆਪਣੇ ਕੋਲੇ 70 80000 ਤੋਂ ਸੁਪਰਸੀਡਰ ਸਟਾਰਟ ਹੈ ਆਪਣੇ ਕੋਲੇ 2 ਲੱਖ ਕੋਈ ਹੈਪੀ ਸੀਡਰ ਮਲਚਰ ਕੋਈ ਐਮਬੀਪੀ ਪਲੋ ਕੋਈ ਰੋਟਾਵੇਟਰ ਕੋਈ ਕੰਪੈਨਨ ਟਰੈਕਟਰ ਜਿਹੜਾ ਵੀ ਕੁਝ ਲੈਣਾ ਵੀਰੇ ਟਰਾਲੀਆਂ ਆਪਾਂ ਬਣਾਉਨੇ ਆ ਵਿਸ਼ੇਸ਼ ਤੌਰ ਤੇ ਤੁਸੀਂ ਦੇਖੇ ਨੇ ਟਰਾਲੀਆਂ ਦੀ ਵਰਕਸ਼ਾਪ ਹੈ ਆਪਣੀ ਜੁੜੇ ਰਹੋ ਵੀਡੀਓ ਨੂੰ ਸਕਿਪ ਨਾ ਕਰਿਓ ਵੀਰੇ ਆਓ ਤੁਹਾਨੂੰ ਸੁਪਰ ਸੀਡਰਾਂ ਦੀ ਅੱਜ ਫੁੱਲ ਡਿਟੇਲ ਦੰਨੇ ਕੱਲੇ ਕੱਲੇ ਦੀ ਵੀਡੀਓ ਪਰ ਆਜੋ ਜੀ ਹਾਂਜੀ ਦੋਸਤੋ ਆਪਣੇ ਕੋਲੇ ਦਸ਼ਮੇਸ਼ ਦੀ ਡੀਲਰਸ਼ਿਪ ਹੈ ਵੀਰੇ ਦਸ਼ਮੇਸ਼ ਦਾ ਪ੍ਰੋਡਕਟ ਹਰ ਕਿਸੇ ਵੀਰੇ ਨੂੰ ਨੂੰ ਵੀ ਪਤਾ ਹੈ ਵੀਰੇ ਹਾਂ 0 ਡ੍ਰਿਲ ਤੋਂ ਲੈ ਕੇ ਕੰਪੈਨ ਤੱਕ ਬੈਸਟ ਹੁੰਦਾ ਵੀਰੇ ਕਦੇ ਕੋਈ ਦਿੱਕਤ ਨਹੀਂ ਆਈ ਆਪਣੇ ਤੋਂ ਕਿਸੇ ਭਰਾ ਨੇ ਕੋਈ ਵੀ ਪ੍ਰੋਡਕਟ ਲੈਣੇ ਇੱਕ ਵਾਰ ਜ਼ਰੂਰ ਕੰਟੈਕਟ ਕਰਿਓ 0 ਡ੍ਰਿਲ ਵੀ ਵੀਰੇ ਸਭ ਤੋਂ ਦੇਖ ਕੁਆਲਿਟੀ ਬਣਾਈ ਹੈ ਵੀਰੇ ਆ ਪੋਰ ਜੇ ਘਸ ਜਾਂਦੇ ਨੇ ਇਹਨੇ ਇਹ ਹੁੰਦੇ ਨੇ ਹਰੇਕ ਦੇ ਪੋਰਾਂ ਦੀ ਕੁਆਲਿਟੀ ਦੇਖੋ ਭਰਾ 0 ਡ੍ਰਿਲ ਸਭ ਤੋਂ ਟੌਪ ਦੀ ਹੈ ਜਿਹੜੇ ਕਿਸੇ ਭਰਾ ਦੀ ਕੋਈ 0 ਡ੍ਰਿਲ ਦੀ ਸਬਸਿਡੀ ਆਹੀ ਹੈ ਜ਼ਰੂਰ ਕੰਟੈਕਟ ਕਰਿਓ ਜੇ ਕਿਸੇ ਭਰਾ ਨੇ ਨੈਸ਼ਨਲ ਲੈਣੀਆਂ ਨੈਸ਼ਨਲ ਦੀ ਵੀ ਹੈਗੀ ਹੈ ਆਪਣੇ ਕੋਲੇ ਦਸਮੇਸ਼ ਦੇ ਸੁਪਰਸੀਡਰ ਵੀਰੇ 7 ਤੋਂ 9 ਫੁੱਟੇ ਜਿਹੜੇ ਵੀ ਭਰਾ ਨੇ ਲੈਣੇ ਨੇ ਜਮਾਂ ਜਾਇਜ਼ ਰੇਟ ਹੋਣਗੇ ਭਰਾ ਤੇ ਆਪਾਂ ਇਹ ਵਿੱਚ ਕੋਈ ਸਾਧਨ ਕਟਾਉਣਾ ਹੈ ਕੋਈ ਵੀ ਖੇਤੀ ਦਾ ਇਪਲੀਮੈਂਟ ਕਟਾਉਣਾ ਵੀਰੇ ਜਰੂਰ ਕਟਿਆ ਜਾਊਗਾ ਰੂਟਾ ਫੀਟਰ ਵਗੈਰਾ ਤੇ ਆਓ ਤੁਹਾਨੂੰ ਵੀਰੇ ਹੋਰ ਸਾਰੀ ਡਿਟੇਲ ਦਈਏ 40 ਵਾਲ ਦਾ ਆ ਗਿਆ ਵੀਰੇ 2022 ਮਾਡਲ ਨਾਲ ਦੇ ਬਲੇਡ ਨੇ ਕੁੱਲ ਵੀਰੇ 5-7 ਕਿੱਲੇ ਬੀਜੇ ਹੋਣਗੇ ਬਾਈ ਨੇ ਤਾਂ 2 ਕਿੱਲੇ ਕਹਿ ਕੇ ਦਿੱਤਾ ਆਪਾਂ 5-7 ਕਹਿੰਨੇ ਵੀਰੇ ਹੋ ਸਕਦੇ ਨੇ ਜੇ ਕਿਸੇ ਪ੍ਰਾਣ ਨੇ ਇਹ ਪੀਸ ਲੈਣਾ ਹੈ ਕੁੱਲ 85000 ਦਾ ਪੀਸ ਪੈਜੂਗਾ 2022 ਮਾਡਲ ਸੁਪਰਸੀਡਰ ਹੈ ਜੀ 7 ਫੁੱਟਾ ਕੁੱਲ 85 ਦਾ ਆਜੋ ਵੀਰੇ ਅੱਗੇ ਲੇਜ਼ਰ ਲੈਵਲਰ ਤੇ 2021 ਮਾਡਲ ਸਪੋਰਟਸ ਪਲੱਸ ਵਗਟ ਹੈ ਜੀ ਸਪੋਰਟਸ ਪਲੱਸ ਜਗਤਜੀਤ ਦੀ ਬਾਗਟ ਤੁਹਾਨੂੰ ਵੀ ਪਤਾ ਹੈ ਵੀ ਸੀਜ਼ਨ ਮੌਕੇ 2-2 ਲੱਖ ਰੁਪਏ ਦੇ ਵਿੱਚ ਹੋਏ ਨੇ ਜੀ ਆਪਾਂ ਨੂੰ ਜੇ ਅੱਜ ਦਾ ਰੇਟ ਦੱਸੀਏ ਭਰਾ ਤੁਹਾਨੂੰ ਕੁੱਲ ਤੇ ਕੁੱਲ 1,38,000 ਦਾ ਪੀਸ ਪੈ ਜਾਊਗਾ ਵੀਰੇ ਜਿਹੜੇ ਭਰਾ ਨੇ ਲੈ ਕੇ ਜਾਣਾ ਜਮਾਂ ਜਾਇਜ਼ ਰੇਟ ਹੈ ਵੀਰੇ ਫਿਕਸ ਪ੍ਰਾਈਸ ਹੋਊਗਾ ਸਿਲਕ ਸਿਸਟਮ 2021 ਮਾਡਲ ਕੁੱਲ 1,38,000 ਚ ਕਪੈਨ ਦੀ ਵੀਡੀਓ ਪਾਈ ਹੈ ਵੀਰੇ ਆਪਣੀ ਪਿਛਲੀ ਵੀਡੀਓ 'ਚ ਜਾ ਕੇ ਤੁਸੀਂ ਕਪੈਨ ਦੇਖ ਸਕਦੇ ਹੋ ਪੈਨ ਹੈ ਆਪਣੀ 2.50 ਲੱਖ ਰੁਪਏ ਦੀ 23 ਮਾਡਲ ਮਿਲ ਜੂਗੀ ਵਿਸਾਲ ਜੀ ਤੇ ਪ੍ਰੀਤ ਲੈਣੀ ਹੈ ਵੀਰੇ ਪ੍ਰੀਤ ਮਿਲ ਜੂਗੀ ਆਪਾਂ ਨੂੰ ਕੁੱਲ 20 ਲੱਖ ਰੁਪਏ ਦੀ ਫੁੱਲ ਵੀਡੀਓ YouTube ਤੇ ਹੀ ਹੈ ਵੀਰੇ ਆਪਣੀ ਪਾਈ ਹੁਣ ਆਜੋ ਸੁਪਰ ਸੀਟਰਾਂ ਦਾ ਬੇਰਬਾਦੰਨੇ ਆ ਵੀਰੇ ਜੁੜੇ ਰਹੋ ਵੀਡੀਓ ਨੂੰ ਵੀਰੇ ਟਪਾਇਓ ਨਾ ਆਪਾਂ ਫੁੱਲ ਰਿਵਿਊ ਦੇਵਾਂਗੇ ਤੁਹਾਨੂੰ 2023 ਮਾਡਲ ਆ ਗਿਆ ਜੀ 1,38,000 ਦਾ 1,38,000 ਦਾ ਪੀਸ ਪੈਜੂਗਾ ਵੀਰੇ ਪੰਜਾਬ ਵਾਲਾ ਪੀਸ ਹੈ ਪੂਰਾ ਸੋਹਣਾ ਪੀਸ ਹੈ ਭਰਾ ਆ ਦੇਖੋ ਕੇਸ ਦਾ ਪੀਸ ਹੈ ਜੀ ਪੂਰਾ ਸੋਨਾ ਪੀਸ ਹੈ ਵੀਰੇ ਦੇ ਕਿਸੇ ਪਾਸੋਂ ਡਲ ਰੰਗ ਨਹੀਂ ਉਤਰਿਆ ਕੁੱਲ 138000 ਦਾ ਟੌਪ ਲਿੰਕ ਵਾਲਾ ਪੀਸ ਮਿਲ ਜੂਗਾ ਆਪਾਂ ਨੂੰ ਇਹ ਰੇਟ ਤੇਰਾ ਸੋਨ ਨੂੰ ਵੀ ਪਤਾ ਕਿਤੇ ਨਹੀਂ ਮਿਲ ਲੈ ਵੀਰੇ ਜਮਾ ਜਾਇਜ਼ ਰੇਟ ਹੋਣਗੇ ਕੇਐਸ 7 ਫੁੱਟਾ ਆ ਵੀਰਬਲ ਦਾ ਵੀਰੇ ਆਨ ਲੱਗ ਪੀਸੇ ਦੇਤਾ ਆਪਾਂ ਨੇ ਆਨ ਲੱਗ ਜਸਵੰਤ ਆ ਗਿਆ ਵੀਰੇ ਜਸਵੰਤ ਦਾ 10 ਫੁੱਟਾ ਪੀਸ ਆ ਗਿਆ ਜੀ ਜਮਾ ਨਵਾਂ ਪੀਸ ਹੈ ਕੋਲ ਤੇ ਕੋਲ ਆਪਾਂ ਨੂੰ 220000 ਦਾ ਪੀਸ ਪੈਜੂਗਾ ਵੀਰੇ ਜਿਹੜੇ ਵੀ ਭਰਾ ਨੇ ਲੈਣਾ ਜਮਨ ਨਵਾਂ ਪੀਸ ਜੀ ਆਹ ਦੇਖੋ ਤੇ ਅੱਗੇ ਆ ਗਿਆ ਆਪਣੇ ਕੋਲੇ ਕੇਐਸ ਦਾ ਟਾਪ ਲਿੰਕ ਵਾਲਾ ਵੀਰੇ 2023 ਮਾਡਲ 155000 ਦਾ ਪੀਸ ਪੈਜੂਗਾ 155000 ਦਾ ਕੇਐਸ ਦਾ ਪੀਸ ਪੈਜੂਗਾ ਜੀ ਜਿਹੜੇ ਵੀ ਭਰਾ ਨੇ ਲੈਣਾ ਬਾ ਵਿਜੀਟ ਕਰੋ ਵੀਰੇ ਚੱਕੋ ਫੋਨ ਜਰੂਰ ਕੰਟੈਕਟ ਕਰੋ ਆਪਾਂ ਨੂੰ ਜੇਕਰ ਕਈ ਗੱਲ ਕਿਸੇ ਭਰਾ ਦੀ ਕੋਈ ਸੀਡੀ ਦੀ ਫਾਈਲ ਭਰੀ ਵੀ ਹੋਈ ਹੈ ਸਬਸਿਡੀ ਨੇ ਅੱਗੇ ਆਉਣਾ ਚਲੋ ਬਾਈ ਨੂੰ ਆਸ ਨਹੀਂ ਹੈਗੀ ਉਹ ਆਪਣੇ ਤੋਂ ਪੁਰਾਣਾ ਪੀਸ ਲੈ ਜਾਓ ਵੀਰੇ ਜਦੋਂ ਤੁਹਾਡੀ ਸਬਸਿਡੀ ਆ ਗਈ ਨਵਾਂ ਪੀਸ ਦੇ ਦਾਂਗੇ ਪੁਰਾਣਾ ਤੁਹਾਡਾ ਉਹੀ ਰੇਟ ਕੱਟ ਕੇ ਵੀਰੇ ਇਹ ਨਵਾਂ ਪੀਸ ਦੇ ਦਾਂਗੇ ਤੁਹਾਨੂੰ ਕੋਈ ਦਿੱਕਤ ਨਹੀਂ ਭਰਾ ਇਹ ਵੀ ਆਪਣੇ ਕੋਲੇ ਆਫਰ ਹੈ ਭਰਾ ਕੱਲ ਨੂੰ ਸਬਸਿਡੀ ਆਉਂਦੀ ਹੈ ਇਹ ਪੀਸ ਆਪਾਂ ਨੂੰ ਕੁੱਲ 1,11,800 ਦਾ ਪੈ ਜਾਊਗਾ ਜੀ ਫੀਲਡ ਕਿੰਗ ਦਾ ਦਬੰਗ ਬਹੁਤ ਵਧੀਆ ਪੀਸ ਹੈ ਵੀਰੇ ਸਟੀਲੀ ਡਿਸਕਾਂ 'ਚ ਹੈ 8 ਫੁੱਟਾ ਜੀ ਕੁੱਲ 1,11,800 'ਚ ਪੀਸ ਪੈ ਜਾਊਗਾ ਜੀ ਆਗੇ ਵੀਰੇ ਨਵੇਂ ਧਾਲੀਵਾਲ ਜਮਾਂ ਨਵਾਂ ਪੀਸ ਜੀ ਆਨ ਲੱਗ ਅਨਜੂਜ 2023 ਦੇ ਮਾਰਕਿਆਂ ਚ ਦੇਖੋ ਅਨਜੂਜ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਜੀ ਰੇਟ ਜਮਾਂ ਜੈਜਪੁਰਾ 98000 ਚ ਜਮਾਂ ਨਵਾਂ ਪੀਸ ਕੁੱਲ 98000 ਚ ਆਹ ਪੀਸ 118000 ਦਾ ਜੀ 8 ਫੁੱਟ ਤੇ ਇਹ ਆ ਗਿਆ 98000 ਦਾ ਜੀ ਅੱਗੇ ਆ ਗਿਆ ਸੋਨਾਲਿਕਾ ਦਾ 8 ਫੁੱਟਾ ਬਾਲਾ ਸਮਾਨ ਨਹੀਂ ਥੋੜਾ ਲੈਂਦੇ ਪਰ ਇਹਨੂੰ ਬਸ ਧਿਆਨ ਨਾਲ ਦੇਖ ਲਿਓ ਵੀਡੀਓ ਨੂੰ ਜਿਹੜਾ ਤੁਹਾਨੂੰ ਸਹੀ ਲੱਗਿਆ ਸਕਰੀਨਸ਼ਾਟ ਭੇਜ ਦਿਓ ਵੀਰੇ ਆਪਾਂ ਨੂੰ ਬਲੇਡ ਇਹਦੇ ਡਾਊਨ ਨੇ ਵੀਰੇ ਪੈਣ ਵਾਲੇ ਨੇ 2023 ਮਾਡਲ ਹੈ ਜੀ ਪੀਸੀ ਇਹ ਵੀ ਪੂਰਾ ਸਾਫ਼ ਸੁਥਰਾ ਜਿਆ ਡਿਸਕਾਂ ਵਾਲਾ ਮਾਡਲ ਹੈ ਵੀਰੇ ਇਹ ਆਪਾਂ ਨੂੰ 1.5 ਲੱਖ ਰੁਪਏ ਦਾ 8 ਫੁੱਟਾ ਸੋਨਾਲਿਕਾ ਦਾ ਪੈ ਜਾਊਗਾ ਜੀ ਅੱਗੇ ਆ ਗਿਆ ਆਪਣੇ ਕੋਲੇ ਨੂਬਿਸ਼ ਕਰਮਾ ਨੂਬਿਸ਼ ਕਰਮਾ ਪੈ ਜੂਗਾ ਜੀ 1 ਲੱਖ ਤੇ 5000 ਦਾ ਪੀਸ ਵੀਰੇ ਜਮਾ ਜਾਇਜ਼ ਰੇਟ 8 ਫੁੱਟਾ ਵੀਰੇ ਡਿਸਕ ਵਾਲਾ ਮਾਡਲ ਰੂਟਾ ਫੀਟਰ ਵੀ ਨਹੀਂ ਮਿਲਦੇ ਵੀਰੇ ਇਹ ਰੇਟ 'ਚ ਜਿਹੜਾ ਰੇਟ ਆਪਾਂ ਨੂੰ 1 ਲੱਖ 5 ਜਾਂ 8 ਫੁੱਟਾ ਸੁਪਰ ਸੀਡਰ ਡਿਸਕ ਵਾਲਾ ਮਾਡਲ ਮਿਲ ਰਿਹਾ ਵੀਰੇ ਕੰਪਲੀਟ ਪੀਡੀਸੀ ਦਾ ਜੇ ਪੂਰਾ ਸੋਹਣਾ ਪੀਸ ਲੈਣਾ ਵੀਰੇ ਆ ਦੇਖੋ 7 ਫੁੱਟਾ ਫੁੱਲੋਂ ਉੱਚੀ ਹਾਈਟ 'ਚ ਵੀਰੇ ਟੈਂਕੀ ਵਗੈਰਾ 2023 ਮਾਡਲ ਰੇਟ ਵੀਰੇ ਦਾ 1 ਲੱਖ ਤੇ 30000 ਰੁਪਏ ਜੀ 1 ਲੱਖ 30000 ਦਾ ਪੀਡੀਸੀ ਪੈਜੂਗਾ ਜੀ 9 ਫੁੱਟਾ ਪੀਡੀਸੀ ਲੈਣਾ ਜਮਨ 9 ਵਰਗਾ ਪੀਸ ਹੈ ਜੀ ਸਾਈਡ ਗੇਰ ਵਾਲਾ ਦੇਖੋ ਬਲੇਡ ਵੀ ਨਾਲ ਦੇ ਹੋਣਗੇ ਜੀ 80 ਕੇ ਪੈਸੇ ਇਹ ਪੀਸ ਪੈਜੂਗਾ ਜੀ ਆਪਾਂ ਨੂੰ 1 ਲੱਖ ਤੇ 88000 ਰੁਪਏ ਦਾ ਪੀਸ ਪੈਜੂਗਾ ਜੀ 1 ਲੱਖ 88000 ਦਾ 9 ਫੁੱਟਾ ਪੀਸ ਪੈਜੂਗਾ 2024 ਮਾਡਲ ਜਮਨ ਨਵਾਂ ਮੰਨ ਕੇ ਲੈ ਜਾਓ ਭਰਾ ਤੇ ਅੱਗੇ ਐਗਰੀ ਜੌਣ ਦੇ 2024 ਮਾਡਲ ਆ ਗਏ ਜੀ ਪੀਸ ਇਹ ਵੀ ਜਮਨ ਨਵੇਂ ਵਰਗੇ ਨੇ 2024 ਮਾਡਲ 8 ਫੁੱਟੇ ਪੀਸ ਨੇ ਜੀ 1,88,000 ਦਾ ਪੀਸ ਪੈਜੂਗਾ ਜੀ 2024 ਮਾਡਲ ਪੀਸ ਦੇਖੋ ਵੀਰੇ ਜਮਨ ਨਵੇਂ ਵਰਗੇ ਬਲੇਡ ਨਾਲ ਦੇ ਹੋਣਗੇ 70-80 ਪੈਸੇ ਖੇਤੀ ਦੀ ਮਸ਼ੀਨਰੀ ਵੀਰੇ ਕੋਈ ਵੀ ਲੈਣੀ ਹੈ ਜਰੂਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਆ ਦੇਖੋ ਵੀਰੇ ਇਹਦੇ ਪੈਂਪਾਂ ਜਾਂਦਾ ਵੀ ਰੰਗ ਨਹੀਂ ਉਤਰਿਆ ਹੈ ਵੀਰੇ ਪੂਰੀ ਨਵੀਂ ਕੰਡੀਸ਼ਨ ਚ ਪਿਆ ਪੀਸ 2024 ਮਾਡਲ ਸੇਮ ਪ੍ਰਾਈਸ ਵੀਰੇ 1,88,000 ਦਾ ਹੈ ਜੀ 1,88 ਜਾਂ ਐਗਰੀ ਜਾਂਦੇ 24 ਮਾਡਲ ਦੋ ਤਿੰਨ ਪੀਸ ਨੇ ਜੀ ਅੱਗੇ ਆ ਗਿਆ ਵੀਰੇ ਦਸ਼ਮੇਸ਼ ਮਲੇਰ ਕੋਟਲਾ 2020 ਮਾਡਲ ਬਲੇਡ ਡਾਉਨੇਪਰਾ ਬਾਈ ਕਹਿ ਕੇ ਨਾਲ ਦੇ ਗਿਆ ਆਪਾਂ ਨੂੰ ਦੇਖੋ ਪੂਰਾ ਸੋਹਣਾ ਪੀਸ ਹੈ ਵੀਰੇ ਫੱਟਾ ਕਿਟ ਨਾਲ ਹੈ 1,25,000 ਦਾ ਪੀਸ ਪੈ ਜਾਊਗਾ ਜੀ ਆਪਾਂ ਨੂੰ ਦਸ਼ਮੇਸ਼ ਮਲੇਰ ਕੋਟਲਾ ਦਾ ਫੱਟਾ ਕਿਟ ਸਮੇਤ 12000 ਦੀ ਵੀਰੇ ਸੋਨੂੰ ਵੀ ਪਤਾ ਫੱਟਾ ਕੀ ਟੱਠ ਫੁੱਟੇ ਦੀ 8 ਫੁੱਟਾ ਸੁਪਰ ਸੀਡਰ ਸਵਾ ਲੱਖ ਰੁਪਏ ਦਾ ਪੈ ਰਿਹਾ ਜੀ ਆਪਾਂ ਨੂੰ ਇਹ ਆ ਗਿਆ ਵੀਰੇ 2025 ਮਾਡਲ 8 ਫੁੱਟਾ ਗੁਰਵਾਜ ਕੰਪਨੀ ਦਾ ਜਮਨ ਨਵੇਂ ਵਰਗਾ ਪੀਸ ਹੈ ਭਰਾ ਨਾਲ ਦੇ ਬਲੇਡ ਨੇ 1 ਲੱਖ ਤੇ 90000 ਦਾ ਪੀਸ ਪੈ ਜਾਊਗਾ ਜੀ ਆਪਾਂ ਨੂੰ ਜੇ ਕਿਸੇ ਭਰਾ ਨੇ ਲੈਣਾ ਦੇਖੋ ਪੀਸ ਜਮਨ ਨਵਾਂ ਜੀ ਥੋੜਾ ਜਿਹਾ ਇੱਕ ਵੀਰੇ ਸੋਨੂੰ ਪਤਾ ਆਪਣੇ ਕੋਲੇ ਨੀਲੀ ਛੱਤ ਦੇ ਥੱਲੇ ਪਏ ਨੇ ਤਾ ਕਦੇ ਕਦੇ ਪਾਛਣ ਲੱਗ ਕੇ ਰੇਤਾ ਵਗੈਰਾ ਲੱਗ ਜਾਂਦਾ ਵੀਰੇ ਪੀਸ ਆਪਣੇ ਕੋਲੇ ਪੂਰੇ ਸੋਨੇ ਨੇ ਫੁੱਲ ਕੁਆਲਿਟੀ ਐ ਆ ਦੇਖੋ ਜੇ ਕਿਸੇ ਨੇ ਪਲਾਂਟਰ ਲੈਣੇ ਨੇ 2024 ਮਾਡਲ ਪਲਾਂਟਰ ਵੀਰੇ ਜਮਾ ਨਵੇਂ ਵਰਗਾ ਪਲਾਂਟਰ ਆਪਾਂ ਨੂੰ ਕੁੱਲ ਤੇ ਕੁੱਲ 310000 ਦਾ ਹੁਣ ਦੇ ਰੇਟ ਆ ਜੇ ਲੈਣੇ ਵੀਰੇ ਹੈਪੀ ਸੀਟਰ ਹੈਪੀ ਸੀਟਰ ਆ ਗਿਆ ਵੀਰੇ ਲੈਂਡ ਫੋਰਸ ਕੰਪਨੀ ਦਾ ਕੁੱਲ 40000 ਦਾ ਵੀਰੇ ਜਮਾ ਅਨਯੂਜ਼ ਵਰਗਾ ਐ ਪਿਆ ਜਰੂਰ ਇੱਕ ਦੋ ਜਗਾਂ ਦਾ ਪਾਪੜੀ ਪਟ ਰੀ ਐ ਬਾਹਰ ਹੋਊ ਗਬਰਾ ਬਸ ਇੱਕ ਦੋ ਕਿੱਲੇ ਬਜਾਈ ਕਰੀ ਹੋਊਗੀ ਕੁੱਲ 40000 ਦਾ ਪੈ ਜਾਊਗਾ ਵੀਰੇ ਅੱਗੇ ਆ ਗਿਆ ਧਰਤੀ ਮਿੱਤਰਾ ਗਹਿਰ ਦਾ ਬਣਿਆ ਹੈ 2023 ਮਾਡਲ ਜਮਨ ਨਵੀਂ ਕੰਡੀਸ਼ਨ ਚ ਨਾਲ ਦੇ ਬਲੇਡ 70 80 ਪੈਸੇ ਪਰ ਸਟੀਲੀ ਡਿਸਕਾਂਜ ਹੈ ਪੀਸ ਪੂਰਾ ਸੋਨਾ ਜੀ ਆਪਾਂ ਨੂੰ ਕੁੱਲ 1,55,000 ਦਾ 8 ਫੁੱਟਾ ਜਮਨ ਨਵੇਂ ਵਰਗਾ ਪੀਸ ਪੈ ਜਾਊਗਾ ਜੀ ਅੱਗੇ ਆਪਣੇ ਕੋਲੇ ਵੀਰ ਜੀ 2024 ਮਾਡਲ 7 ਫੁੱਟਾ ਜਮਨ ਨਵਾਂ ਪੀਸ ਮੰਨ ਕੇ ਲੈ ਜਾਓ ਵੀਰੇ 24 ਮਾਡਲ ਨਾਲ ਦੇ ਬਲੇਡ 90 95 ਪੈਸੇ 1,90,000 ਰੁਪਿਆ ਰੇਟ ਹੈ ਜੀ ਜਮਨ ਨਵਾਂ ਪੀਸ ਜੀ ਅਦੇ ਕੋ ਰੂਲੇ ਵਗੈਰਾ ਤੇ ਵੀ ਰੰਗ ਹੈ ਗਿਆ ਭਰਾ ਡਿਸਕਾਂ ਦੇ ਰੰਗ ਖੜੇ ਆ ਪੂਰੀ ਨਵੀਂ ਕੰਡੀਸ਼ਨ ਦਾ ਅੱਗੇ ਆ ਗਿਆ ਆਪਣੇ ਕੋਲੇ 2023 ਮਾਡਲ 8.5 ਫੁੱਟਾ ਪੀਸ ਇਹ ਵੀ ਵੀਰੇ ਪੂਰਾ ਸਾਫ ਸੁਥਰਾ ਜੈ 1 ਲੱਖ 68000 ਦਾ ਪੀਸ ਪੈਜੂਆ ਵੀਰੇ ਲੈਂਡ ਫੋਰਸ ਕੰਪਨੀ ਦਾ ਤੇ ਅੱਗੇ ਗ੍ਰੀਨ ਸਿਸਟਮ ਆ ਗਿਆ ਵੀਰੇ ਜਮਾ ਨਵੇਂ ਬਲੇਡਾਂ ਚ 2023 ਮਾਡਲ ਨਵੇਂ ਬਲੇਡ ਨੇ ਤੇ ਪੀਸ ਵੀ ਨਵੀਂ ਕੰਡੀਸ਼ਨ ਦਾ 175000 ਦਾ ਪੀਸ ਪੈਜੂਆ ਵੀਰੇ ਕਵਰ ਵਗੈਰਾ ਸਭ ਕੁਝ ਓਕੇ ਨੇ ਵੀਰੇ ਆਪਾਂ ਇਹਦਾ ਜਾ ਕੇ ਕੁਝ ਨਹੀਂ ਕਰਾਉਣਾ ਕੱਟ ਵਾਲੇ ਰੂਲੇ 'ਚ ਆ ਗਏ ਵੀਰੇ ਕੁੱਲ 175000 ਦਾ ਅੱਗੇ ਆ ਗਏ 21 ਮਾਡਲ ਲੈਂਡ ਫੋਰਸ 130000 ਦਾ 8.5 ਫੁੱਟਾ ਪੀਸ ਹੈ ਜੀ ਪੀਸ ਦੇਖੋ ਬਿਲਕੁਲ ਪੂਰਾ ਸੋਹਣੀ ਕੰਡੀਸ਼ਨ ਦਾ ਈ ਜੌਂਡੀਅਰ 'ਚ ਤੁਹਾਨੂੰ ਪਤਾ ਜਿਹੜਾ ਜੌਂਡੀਅਰ ਕਲਰ ਹੈ ਵੀਰੇ ਇਹ 'ਚ ਥੋੜੀ ਜਿਹੀ ਪਾਪੜੀ ਦੀ ਸ਼ਿਕਾਇਤ ਆਉਂਦੀ ਹੈ ਅੱਗੇ ਆਪਣੇ ਕੋਲੇ ਲੈਂਡ ਫੋਰਸ ਦੇ ਪੀਸ ਵਾਧੂ ਨੇ ਭਰਾ ਕੁਆਲਿਟੀ ਵੀ ਹਰ ਇੱਕ ਬਾਈ ਨੂੰ ਪਤਾ ਟੌਪ ਹੈ 1,80,000 ਰੁਪਏ ਦੇ 2023 ਮਾਡਲ ਸਾਢੇ 8 ਫੁੱਟਾ ਪੀਸ ਹੈ ਜੀ ਤੇ ਅੱਗੇ ਆਪਣੇ ਕੋਲੇ 2023 ਮਾਡਲ ਲੈਂਡ ਫੋਰਸ ਆ ਗਈ ਸਾਢੇ 7 ਫੁੱਟਾ ਪੀਸ ਆ ਇਹ ਪੈ ਜੂਗਾ ਜੀ ਆਪਾਂ ਨੂੰ 1,60,000 ਰੁਪਏ ਦਾ ਸਾਢੇ 7 ਫੁੱਟਾ ਜੀ ਸੁਪਰ ਸੀਡਰ ਬਹੁਤ ਨੇਪਰਾ ਜਿੰਨੇ ਕ ਵੀ ਪੈਸੇ ਲਾਉਣੇ ਨੇ ਉਹਨੇ ਕ ਦਾ ਤੁਹਾਨੂੰ ਸੁਪਰ ਸੀਡਰ ਦੇ ਦਾਂਗੇ 2022 ਮਾਡਲ ਜਗਤੀਜੀਤ ਕੰਪਨੀ ਦਾ ਵੀਰੇ ਪੀਸ ਇਹ ਵੀ ਪੂਰਾ ਸੋਹਣਾ ਹੈ ਜੀ ਇਹ ਧਰਤੀ ਮਿੱਤਰਾ ਦੇ ਮਾਰਕਿਆਂ ਚ ਆਉਂਦਾ ਹੈ ਭਰਾ ਕੁਆਲਿਟੀ ਸੁਨੂ ਪਤੀ ਹੈ ਵੀਰੇ ਹੈਗਾ ਬਣਿਆ ਹੋਇਆ ਜਗਤਜੀਤ ਦਾ 8 ਫੁੱਟਾ ਪੀਸ ਜੀ ਇਹ ਪੈਜੂਗਾ ਆਪਾਂ ਨੂੰ 140000 ਰੁਪਏ ਦਾ ਪੀਸ ਪੈਜੂਗਾ ਜੀ ਜਿਹੜੇ ਵੀ ਭਰਾ ਨੇ ਲੈਣਾ ਹੈ ਜਰੂਰ ਵਿਜ਼ਿਟ ਕਰੋ ਜੀ ਤੇ ਅੱਗੇ ਆਪਣੇ ਕੋਲੇ ਆ ਗਿਆ 7 ਫੁੱਟਾ 125000 ਦਾ ਜੀ ਇਹ ਵੀ ਜਗਤਜੀਤ ਦਾ ਬਣਿਆ ਹੈ ਜੀ 2022 ਮਾਡਲ ਆ ਗਿਆ ਵੀਰੇ ਆਪਣੇ ਕੋਲੇ 2023 ਮਾਡਲ ਸ਼ਕਤੀਮਾਨ ਜਮਾ ਨਵੀਂ ਕੰਡੀਸ਼ਨ ਚ ਵੀਰੇ ਗੇਰ ਵਾਲਾ ਚੈਨ ਵਾਲਾ ਨਹੀਂ ਹੈਗਾ ਵੀਰੇ ਗੇਰ ਵਾਲਾ 1 ਲੱਖ ਤੇ ਆਪਾਂ ਨੂੰ 70000 ਦਾ ਪੀਸ ਪੈਜੂਗਾ ਭਰਾ ਜਿਹੜੇ ਵੀ ਪੁਰਾਣੇ ਇਹ ਲੈ ਕੇ ਜਾਣਾ ਪੀਸ ਇਹਦਾ ਜਮਾ ਨਵਾਂ ਮੰਨ ਕੇ ਲੈ ਜਾਓ ਨਾਲ ਦੇ ਵਲੇਡ 70 80 ਪੈਸੇ ਹਾਂਜੀ ਦੋਸਤੋ ਇਹ ਇਹ ਆਪਣਾ ਸ਼ਕਤੀਮਾਨ ਦਾ ਪੀਸ ਆ ਗਿਆ ਜਮਾ ਨਵੀਂ ਕੰਡੀਸ਼ਨ ਚ ਇਹ ਪੀਸ ਵੀਰੇ ਜਮਾ ਜਾਇਜ਼ ਰੇਟ 1 40000 ਦਾ ਪੈਜੂਗਾ ਜਿਹੜੇ ਵੀ ਪੁਰਾਣੇ ਲੈਣਾ ਸੁਪਰਸੀਡਰ ਸੁਪਰਸੀਡਰ ਲੈਣੇ ਨੇ ਵੀਰੇ ਰੂਟਾ ਫਿਟਰ ਲੈਣੇ ਨੇ ਜਾਕਰ ਪਾਉਣੀਆਂ ਨੇ ਟਰਾਲੀਆਂ ਨਵੀਆਂ ਤਿਆਰ ਜ਼ਰੂਰ ਇੱਕ ਵਾਰ ਕਰਨਾ ਜੀ ਐਂਡ ਵੀ ਘੋੜੇ ਨੱਬਤੇ ਆ ਕੇ ਵਿਜ਼ਿਟ ਕਰੋ ਵੀਰੇ ਮਸ਼ੀਨਰੀ ਬਹੁਤ ਖੜੀ ਆ ਪਰ ਖੇਤੀ ਦੀ ਮਸ਼ੀਨਰੀ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਮਿਲੂਗੀ ਵੀਰੇ ਆ ਦੇਖੋ ਆ ਆ ਗਿਆ ਵੀਰੇ 8.5 ਫੁੱਟਾ ਲੈਂਡ ਫੋਰਸ ਦੇ ਦਾ ਬਹੁਤ ਖੜੇ ਨੇ ਵੀਰੇ ਪੀਸ ਕੱਲੇ ਕੱਲੇ ਦਾ ਕੀ ਰਿਵਿਊ ਦਿਵਾਗੇ ਤੁਹਾਨੂੰ 8.5 ਫੁੱਟਾ ਵੀਰੇ 2023 ਮਾਡਲ 1,80,000 ਦਾ ਪੀਸ ਪੈ ਜਾਊਗਾ ਭਰਾਏ ਵੀ ਹਾਂਜੀ ਦੋਸਤੋ ਇਹ ਆ ਗਿਆ ਆਪਣੇ ਕੋਲੇ 9.5 ਫੁੱਟਾ ਜੀ 2023 ਮਾਡਲ ਹੈ ਲੈਂਡ ਫੋਰਸ ਕੰਪਨੀ ਦਾ ਪੀਸ ਪੂਰਾ ਸੋਹਣਾ ਜੀ ਕੁੱਲ ਆਪਾਂ ਨੂੰ 188000 ਦਾ ਪੀਸ ਪੈਜੂਆ ਜਿਹੜੇ ਵੀ ਭਰਾ ਨੇ ਇਹ ਪੀਸ ਲੈਣਾ ਹੈ ਵੀਰੇ ਜਰੂਰ ਵਿਜ਼ਿਟ ਕਰਿਓ ਕੱਟ ਵਾਲਾ ਰੂਲ ਹੈ ਜੀ ਸਾਫ ਸੁਥਰੀ ਕੰਡੀਸ਼ਨ ਹੈ ਤੇ ਆਪਣੇ ਇੰਸਟਾਗ੍ਰam ਪੇਜ ਹੈ ਜੀ ਵੀ ਗੁਰਤੇਜ ਸਿੰਘ ਉਹਦੇ ਤੇ ਆਪਾਂ ਕੱਲੇ ਕੱਲੇ ਡਿਟੇਲ ਡੇਲੀ ਪਾਉਂਦੇ ਰਹੇ ਨਾ ਦੇਖੋ ਪੀਸ ਜਮਾ ਨਵੇਂ ਵਰਗਾ ਪੀਸ ਪਿਆ ਜੀ ਪੂਰੀ ਸਮਾਈ ਚ ਆਇਆ ਪੰਜਾਬ ਵਾਲਾ ਪੀਸ ਕੋਲ 127000 ਦਾ 2021 ਮਾਡਲ ਆ ਦੇਖੋ ਉਸ ਤੋਂ ਬਾਅਦ ਆ ਗਿਆ 18 ਮਾਡਲ ਆਪਣਾ 1,11,000 ਦਾ ਐਵੀ 2021 ਮਾਡਲ ਹੈ ਸਿਰਫ ਕੰਡੀਸ਼ਨ ਦਾ ਫਰਕ ਹੈ ਭਰਾ ਪੀਸ ਦੋਨੋਂ ਇੱਕੋ ਜਿਹੇ ਨੇ ਅੱਗੇ ਆ ਗਿਆ 2020 ਮਾਡਲ ਪੀਸ ਇਹ ਵੀ ਬਹੁਤ ਸੋਹਣਾ ਹੈ ਵੀਰੇ ਦੇਖੋ ਪੀਸ ਦੀ ਕੰਡੀਸ਼ਨ ਦੇਖੋ ਡਿਸਕਾਂ ਵਗੈਰਾ ਵੀਰੇ ਨਾਲ ਦੀਆਂ ਪੂਰੀਆਂ ਸੋਹਣੀਆਂ ਪਈਆਂ ਨੇ ਪੂਰਾ ਸੋਹਣਾ ਪੀਸ ਪਿਆ 8 ਫੁੱਟਾ ਪੀਸ ਹੈ ਜੀ ਇਹ ਆਪਾਂ ਨੂੰ 1,20,000 ਦਾ ਪੈ ਜਾਊਗਾ 8 ਫੁੱਟਾ ਪੀਸ ਜੀ ਅੱਗੇ ਆ ਗਿਆ ਵੀਰੇ ਆਪਣੇ ਕੋਲੇ ਲੈਂਡ ਫੋਰਸ ਕੰਪਨੀ ਦਾ 7 ਫੁੱਟਾ 2020 ਮਾਡਲ ਐਲ ਟੈਪ ਬਲੇਡ ਜਮਾਨਾਵੇਂ ਕੁੱਲ 95000 ਰੁਪਏ ਦਾ ਪੀਸ ਜੀ ਚੱਲਣ ਕਰਨ ਦੀ ਫੁੱਲ ਜ਼ਿੰਮੇਵਾਰੀ ਹੋਊਗੀ ਸਾਰੇ ਪੀਸਾਂ ਦੀ ਕੋਈ ਦਿੱਕਤ ਨਹੀਂ ਚਲਾ ਕੇ ਚੈੱਕ ਕਰ ਕੇ ਹੀ ਲੈ ਕੇ ਜਾਇਓ ਭਰਾ ਅੱਗੇ ਆ ਗਿਆ ਜੀ 2023 ਮਾਡਲ ਜਗਤਜੀਤ ਕੰਪਨੀ ਦਾ ਜੈਂਗਲਰ ਮਾਡਲ ਵੀਰੇ 168000 ਦਾ ਵੀਰੇ 168000 ਦਾ ਪੀਸ ਬਹੁਤ ਸੋਹਣਾ ਹੈ ਭਰਾ ਆ ਦੇਖੋ 165000 ਦਾ ਪੀਸ ਉਹ ਵੀ ਵੀਰੇ ਬਲੇਡ ਸਾਰਿਆਂ ਦੇ ਨਾਲ ਦੇ ਨੇ ਪਿੱਛੋਂ ਵੀਰੇ ਡਿਸਕਾਊਂਟ ਉਸਕਾਂ ਦਾ ਪੂਰਾ ਸੋਹਣਾ ਪੀਸ ਪਿਆ ਹੈ ਬੜਾ ਟਾਈਮ ਨਹੀਂ ਭਰਾ ਸੋਡਾ ਲੈਂਦੇ ਹੈਗੇ ਵੀਡੀਓ ਚ ਆ ਦੇਖੋ ਨਾਲ ਦੇ ਬਲੇਡ ਵੀਰੇ 95 ਤੋਂ 98 ਪੈਸੇ ਵੀਰੇ 9 ਫੁੱਟਾ ਪੀਸ 2,25,000 ਰੁਪਇਆ ਵੀਰੇ 5 ਡਿਸਕਾਊਂਟ 20 ਦਾ ਪੈ ਜਾਊਗਾ ਪੀਸ ਨਵਾਂ ਹੈ ਭਰਾ ਜਗਤਜੀਤ ਕੰਪਨੀ ਦਾ ਜਮਾਂ ਨਵਾਂ ਪੀਸ ਜਿਹੜਾ ਕੋਈ ਬਾਈ 9 ਫੁੱਟਾ ਲੈਣ ਦਾ ਚਾਹ ਬਾਨਾ 3 ਲੱਖ ਰੁਪਇਆ ਰੇਟਾ ਹੀ ਨਵੇਂ ਦਾ ਸਬਸਿਡੀ ਵਿੱਚੇ ਰੋਲਤੀ ਭਰਾ ਦੇਖੋ ਤੇ ਜਮਾਂ ਜਾਇਜ਼ ਰੇਟ ਪੈ ਰਹੇ 2023 ਮਾਡਲ 1,68,000 ਰੁਪਇਆ ਦਾ ਪੀਸ ਵੀਰੇ ਇਹ ਮਿਲ ਜੂਗਾ 8 ਫੁੱਟਾ 4-5 ਪੀਸ ਆਪਣੇ ਕੋਲੇ ਜਗਤਜੀਤ ਨੇ ਅੱਗੇ ਆ ਗਿਆ ਵੀਰੇ ਟੂਮਾ ਆ 2023 ਮਾਡਲ ਵੀਰੇ 23 ਦੀ ਕਟਿੰਗ ਹੈ ਦਸ਼ਮੇਸ਼ ਮਲੇਰ ਕੋਟਲਾ 2023 ਮਾਡਲ 1,68,000 ਦਾ ਪੀਸ ਵੀਰੇ ਕੱਟ ਵਾਲੇ ਰੂਲੇ ਚ ਆਉਂਦਾ ਸਟੀਲੀ ਡਿਸਕਾਂ ਜ ਆਉਂਦਾ ਆ ਪੀਸ ਵੀ ਵੀਰੇ 8 ਫੁੱਟ ਹੈ ਇਹ ਵੀ 1,68,000 ਦਾ ਕੱਟ ਵਾਲੇ ਰੂਲੇ ਚ ਭਰਾ ਦੇਖੋ ਇਹ ਦਸ਼ਮੇਸ਼ ਦੇ ਪੀਸ ਆ ਗਏ ਭਰਾ ਨਛਮੇ ਦੇ ਪੀਸ ਆਪਣੇ ਕੋਲੇ ਵੀਰੇ ਚਾਰ ਪੁਰਾਣੇ ਨੇ ਬਾਕੀ ਨਵੇਂ ਦਾ ਵੀਰੇ ਜਿੰਨੇ ਮਰਜ਼ੀ ਲੈ ਲਿਓ ਆ ਦੇਖੋ ਇਹ ਵੀ ਸਟੀਲੀ ਡਿਸਕਾਂ ਚ ਆਉਂਦੇ ਨੇ ਵੀਰੇ ਇਹ 2022 ਮਾਡਲ ਹੈ 2022 ਮਾਡਲ ਪੂਰਾ ਸਾਫ ਸੁਥਰਾ ਜੇ ਪੀਸ ਵੀਰੇ 1.5 ਲੱਖ ਰੁਪਇਆ ਇਹ ਕਾਪੀ ਸਾਬਰੇ ਇਹ ਵੀ 2022 ਮਾਡਲ ਪੂਰਾ ਸੋਹਣਾ ਪੀਸ ਹੈ ਵੀਰੇ ਕੁੱਲ 1.5 ਲੱਖ ਰੁਪਇਆ ਪੀਸ ਦੇਖੋ ਭਰਾ ਬਹੁਤ ਸੋਹਣੇ ਨੇ ਦੋਨੇ ਜਿਹੜੇ ਵੀ ਭਰਾਵਾਂ ਨੇ ਸੁਪਰਸੀਡਰ ਲੈਣੇ ਜਰੂਰ ਵਿਜ਼ਿਟ ਕਰਿਓ ਆ ਤੁਹਾਡੇ ਆ ਗਏ ਵੀਰੇ ਡਿਸਕ ਡਿਸਕਾਂ ਵਾਲੇ ਜਿੰਦਰੇ ਕੋਈ ਪ੍ਰਾਈਜ਼ ਨਹੀਂ ਵੀਰੇ ਸਿਰਫ ਜਿਹੜੇ ਬਾਈ ਸਬਸਕ੍ਰਾਈਬ ਕਰਨਗੇ ਆਪਣੇ ਚੈਨਲ ਨੂੰ ਉਹਨਾਂ ਨੂੰ ਹੀ ਕੱਢਣੇ ਨੇ ਵੀਰੇ 10 ਬੰਦਿਆਂ ਨੂੰ ਵੀਡੀਓ ਸ਼ੇਅਰ ਕਰਨਗੇ ਉਹਨਾਂ ਵਾਸਤੇ ਨੇ ਵੀਰੇ 9 ਜਿੰਦਰੇ ਕੱਢਣੇ ਨੇ ਅਸੀਂ ਆਪਾਂ ਨੇ ਕਪੈਨ ਦੇਖਣੀ ਹੈ ਕੋਈ ਨਵੇਂ ਸੁਪਰਸੀਡਰ ਦੇਖਣੇ ਨੇ ਤੇ ਕੋਈ ਆਪਣੇ ਰੀਪਰ ਦੇਖਣੇ ਨੇ ਆਪਣੇ ਚੈਨਲ ਨਾਲ ਜੁੜੇ ਰਹੋ ਵੀਰੇ ਅਗਲੀ ਨੈਕਸਟ ਵੀਡੀਓ 'ਚ ਤੁਹਾਨੂੰ ਰੀਪਰਾਂ ਦਾ ਰੀਪਰਾਂ ਦੀ ਫੁੱਲ ਡਿਟੇਲ ਦੇਵਾਂਗੇ ਆ ਇੱਕ ਸੁਪਰਸੀਡਰ ਰਹਿ ਗਿਆ ਵੀਰੇ ਆਪਣਾ ਐਗਰੀ ਜੋਨ ਦਾ ਜਮਨ ਨਵੇਂ ਵਰਗਾ ਪੀਸ ਵੀਰੇ ਲੋਕਲ ਪੰਜਾਬ ਵਾਲਾ ਪੀਸ ਹੈ ਜੀ ਕੰਡੀਸ਼ਨ ਦੇਖੋ ਵੀਰੇ ਜਮਨ ਨਵਾਂ ਮੰਨ ਕੇ ਲੈ ਜਿਓ ਇੰਨੀ ਸੋਹਣੀ ਕੰਡੀਸ਼ਨ ਹੈ ਮਾਰਕਾ 2023 ਹੈ ਨਾਲ ਦੇ ਬਲੇਡ ਨੇ ਵੀਰੇ ਅੱਧੇ ਦੇ ਬਲੇਡ ਮੰਨ ਕੇ ਚੱਲੋ ਭਰਾ ਕੁੱਲ ਆਪਾਂ ਨੂੰ 167000 ਦਾ ਪੀਸ ਪਊਗਾ ਜੀ ਜਮਨ ਨਵਾਂ ਐਗਰੀ ਜੋਨ ਕੰਪਨੀ ਦਾ ਭਰਾ ਤੇ ਅੱਗੇ ਆਪਣੇ ਕੋ 43 ਬਾਲ ਤੁਹਾਨੂੰ ਦੱਸੇ ਨੇ ਵੀਰੇ 43 ਬਾਲ ਦੇ 4 ਪੀਸ ਨੇ ਜਿਹੜੇ ਵੀ ਭਰਾ ਨੇ ਉਹ ਸੁਪਰਸੀਡਰ ਲੈਣੇ ਨੇ ਵੀਰੇ ਕੁੱਲ 9898000 ਦੇ ਜਮਨ ਨਵੇਂ ਪੀਸ ਮਿਲ ਜਾਣਗੇ ਕਿਸੇ ਭਰਾ ਨੇ ਕੋਈ ਆਪਣੇ ਤੋਂ ਟਰਾਲੀ ਤਿਆਰ ਕਰਾਉਣੀ ਹੈ ਵੀਰੇ ਨਵੀਂ ਟਰਾਲੀਆਂ ਮਿਲ ਜਾਣੀਆਂ ਵੀਰੇ ਪੁਰਾਣੀਆਂ ਟਰਾਲੀਆਂ ਤੂੜੀ ਵਾਸਤੇ ਲੈਣੀਆਂ ਨੇ ਕੁੱਲ 65-65 ਹਜ਼ਾਰ ਦੀਆਂ ਟਰਾਲੀਆਂ ਮਿਲ ਜਾਣੀਆਂ ਵੀਰੇ ਕੁੱਲ 65-65 ਹਜ਼ਾਰ ਦੀਆਂ ਆਹ ਦੇਖੋ ਆ ਜਮਨ ਨਵੇਂ ਅੰਜੂਜ਼ ਪੀਸ ਨੇ ਭਰਾ ਅੰਜੂਜ਼ ਪੀਸ ਕੋਲ 98-98 ਹਜ਼ਾਰ ਦੇ ਜੀ ਆਹ ਟਰਾਲੀ ਪੈ ਜੂਗੀ ਆਪਾਂ ਨੂੰ ਵੀਰੇ 1,95,000 ਦੀ ਇਹ ਕੁੱਲ 65-65 ਹਜ਼ਾਰ ਦੀਆਂ ਤੇ ਨਵੀਆਂ ਟਰਾਲੀਆਂ ਕਰਾਉਣੀਆਂ ਨੇ ਜਾਂ ਟਰਾਲੀਆਂ ਦੀ ਵੀਡੀਓ ਦੇਖਣੀ ਹੈ ਵੀਰੇ ਜੁੜੇ ਰਹੋ ਨੈਕਸਟ ਪਾਰਟ 'ਚ ਆਪਾਂ ਟਰਾਲੀਆਂ ਦੀ ਵੀਡੀਓ ਹੀ ਪਾਵਾਂਗੇ ਭਰਾ ਆਪਣੇ ਚੈਨਲ ਨਾਲ ਜਰੂਰ ਜੁੜੇ ਰਹੋ ਬੈਲ ਆਈਕਨ ਜਰੂਰ ਦਬੇ ਵੀਰੇ ਤਾਂ ਜੋ ਤੁਹਾਡੇ ਤੱਕ ਇਹਦਾ ਫੁੱਲ ਰਿਵਿਊ ਪਹੁੰਚ ਸਕੇ ਵੀਰੇ ਲੇਜ਼ਰ ਆਪਣੇ ਕੋਲੇ ਕਈ ਪੀਸ ਖੜੇ ਨੇ ਕੰਪਿਊਟਰ ਲੇਜ਼ਰ ਲੈਣ ਦੇ ਜਿਹੜੇ ਭਰਾਵਾਂ ਨੇ ਉਹ ਵੀ ਜੁੜੇ ਰਹੋ ਧੰਨਵਾਦ ਦੋਸਤੋ ਜਿਉਂਦੇ ਵਸਦੇ ਰਹੋ ਜੀ